ਤਸਵੀਰਾਂ ਦਿਖਾ ਰਹੇ ਹਾਂ ਕਿ ਇੱਕ ਐਂਬੂਲੈਂਸ ਜਿਹੜੀ ਹੈਗੀ ਆ ਉਹ ਫਸੀ ਹੈ। ਵੀਰ ਜੀ, ਮਰੀਜ਼ ਆ ਵਿੱਚ?
मरीज है जी, मरीज है।
ਕਿੱਥੋਂ ਲੈ ਕੇ ਆਏ ਹੋ ਜੀ?
आदेश हॉस्पिटल से जी।
ਕਿੱਥੇ ਜਾਣਾ ਜੀ?
DMC hospital अपना ਲੁਧਿਆਣਾ।
ਸੀਰੀਅਸ ਹੈ ਜੀ ਪੇਸ਼ੈਂਟ?
ਸੀਰੀਅਸ ਹੈ ਜੀ।
ਇਹ ਸਰਕਾਰ ਨੇ ਇੱਥੇ ਲਗਾਏ ਹੋਏ ਨੇ, ਤੁਹਾਨੂੰ ਭੁਗਤਣਾ ਪੈ ਰਿਹਾ ਜੀ ਖਮਿਆਜ਼ਾ?
ਭੁਗਤਣਾ ਪੈ ਰਿਹਾ ਭਰਾਵਾ, ਮੈਂ ਗੁੱਡੀ ਬਚ ਰਹੇ ਮੇਰੀ, ਮੈਂ ਕਹਿੰਦਾ।
ਰੋਵੋ ਨਾ, ਰੋਵੋ। ਇਸ ਬਾਪੂ ਜੀ ਦੇ ਅੱਥਰੂ ਦੇਖੋ। ਮੈਂ ਹਰਿਆਣਾ ਸਰਕਾਰ ਨੂੰ ਵੀ ਅਪੀਲ ਕਰਦਾ, ਖੱਟਰ ਸਾਹਿਬ, ਅੱਥਰੂ ਵੇਖੋ। ਕੀ ਤੁਸੀਂ ਜਦੋਂ ਬੈਰੀਕੇਡ ਕੀਤੇ ਨੇ, ਬੈਰੀਕੇਡ ਲਗਾਏ ਨੇ, ਐਂਬੂਲੈਂਸਾਂ ਕਿੱਥੋਂ ਕੱਢਣੀਆਂ ਨੇ? ਐਮਰਜੈਂਸੀ ਰਸਤੇ ਕੀ ਰੱਖੇ ਗਏ ਨੇ? ਸੋ ਬਲ ਦਾ ਪ੍ਰਯੋਗ ਕਰ ਲਿਆ ਨੌਜਵਾਨਾਂ ਨੇ। ਲਓ ਜੀ, ਆਹ ਦੇਖੋ, ਜਿਨ੍ਹਾਂ ਨੂੰ ਸਰਕਾਰ ਅੱਤਵਾਦੀ ਦੱਸਦੀ ਆ, ਉਹਨਾਂ ਅੱਤਵਾਦੀਆਂ ਨੇ ਇੱਕ ਮਰੀਜ਼ ਦੀ ਜਾਨ ਬਚਾਈ ਹੈ। ਅਸੀਂ ਤਸਵੀਰਾਂ ਦਿਖਾ ਰਹੇ ਹਾਂ ਕਿ ਇੱਕ ਐਂਬੂਲੈਂਸ ਜਿਹੜੀ ਹੈਗੀ ਆ ਉਹ ਫਸੀ ਹੈ। ਸਰਕਾਰ ਦੇ ਵੱਲੋਂ ਬੈਰੀਕੇਡ ਕੀਤੇ ਗਏ ਨੇ, ਬੈਰੀਕੇਡ ਲਗਾਏ ਗਏ ਨੇ, ਪਰ ਐਂਬੂਲੈਂਸ ਇੱਥੇ ਫਸ ਜਾਂਦੀ ਹੈ। ਸੋ ਕਿਤੇ ਨਾ ਕਿਤੇ ਮਰੀਜ਼ਾਂ ਨੂੰ ਵੀ ਸਰਕਾਰ ਦੀ ਇਸ ਗੱਲ ਦਾ ਖਮਿਆਜ਼ਾ ਭੁਗਤਣਾ ਪੈ ਰਿਹਾ ਹੈ। ਐਂਬੂਲੈਂਸ ਇਸ ਵੇਲੇ ਤੁਸੀਂ ਵੇਖ ਸਕਦੇ ਹੋ ਕਿ ਐਂਬੂਲੈਂਸ ਫਸੀ ਹੋਈ ਹੈ, ਪਰ ਬੈਰੀਕੇਡ ਲਗਾਏ ਹੋਏ ਨੇ। ਕਿਸਾਨ ਹੁਣ ਜਿਹੜਾ ਹੈਗਾ ਜਥੇਬੰਦੀਆਂ ਆਪਣੇ ਬਲ ਦਾ ਪ੍ਰਯੋਗ ਕਰ ਰਹੀਆਂ ਨੇ, ਤਾਕਤ ਦਾ ਕਰ ਰਹੀਆਂ, ਇਸ ਐਂਬੂਲੈਂਸ ਨੂੰ ਕੱਢਣ ਦੀਆਂ ਜਿਹੜੀਆਂ ਹੈਗੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਸੋ ਤਸਵੀਰਾਂ ਵੇਖ ਸਕਦੇ ਹੋ ਤੁਸੀਂ, ਐਂਬੂਲੈਂਸ ਜਿਹੜੀ ਹੈਗੀ ਆ ਫਸੀ ਹੋਈ ਹੈ। ਇਹ ਜਿਹੜਾ ਬੈਰੀਕੇਡ ਹੈਗਾ ਕਿਸਾਨਾਂ ਨੇ ਨਹੀਂ ਬਲਕਿ ਸਰਕਾਰ ਨੇ ਲਗਾਏ ਨੇ, ਪਰ ਸਰਕਾਰ ਦੀ ਇਸ ਗੱਲ ਦਾ ਜਿਹੜਾ ਹੈਗਾ ਕੀਤੀ ਗਈ ਇਸ ਨਲਾਇਕੀ ਦਾ ਖਮਿਆਜ਼ਾ ਹੁਣ ਇੱਕ ਮਰੀਜ਼ ਨੂੰ ਵੀ ਭੁਗਤਣਾ ਪੈ ਰਿਹਾ ਹੈ। ਵੀਰ ਜੀ, ਮਰੀਜ਼ ਆ ਵਿੱਚ?
मरीज है जी, मरीज है।
ਕਿੱਥੋਂ ਲੈ ਕੇ ਆਏ ਹੋ ਜੀ?
आदेश हॉस्पिटल से जी।
ਕਿੱਥੇ ਜਾਣਾ ਜੀ?
DMC hospital अपना ਲੁਧਿਆਣਾ।
ਸੀਰੀਅਸ ਹੈ ਜੀ ਪੇਸ਼ੈਂਟ?
ਸੀਰੀਅਸ ਹੈ ਜੀ।
ਪੇਸ਼ੈਂਟ ਸੀਰੀਅਸ ਹੈ ਜੀ। ਇੱਕ ਵਾਰ ਆਪਾਂ ਗੱਲਬਾਤ ਕਰਾਂਗੇ ਮਰੀਜ਼ ਦੇ ਜਿਹੜੇ ਮੈਂਬਰ ਹੈਗੇ ਨੇ। ਬਾਪੂ ਜੀ, ਕਿੱਥੋਂ ਹੋ ਤੁਸੀਂ?
ਅਸੀਂ ਤਾਂ ਸੰਗਰੂਰ ਤੋਂ ਹਾਂ ਜੀ।
ਸੰਗਰੂਰ ਤੋਂ। ਮਰੀਜ਼ ਤੁਹਾਡਾ ਜੀ?
ਹਾਂ, ਮੇਰੀ ਬੁੱਢੀ ਹੈ।
ਸੀਰੀਅਸ ਹੈ?
ਹਾਂ।
ਹੁਣ ਇਹ ਸਰਕਾਰ ਨੇ ਇੱਥੇ ਲਗਾਏ ਹੋਏ ਨੇ, ਤੁਹਾਨੂੰ ਭੁਗਤਣਾ ਪੈ ਰਿਹਾ ਜੀ ਖਮਿਆਜ਼ਾ?
ਭੁਗਤਣਾ ਪੈ ਰਿਹਾ ਭਰਾਵਾ, ਮੈਂ ਗੁੱਡੀ ਬਚ ਰਹੇ ਮੇਰੀ, ਮੈਂ ਕਹਿੰਦਾ।
ਰੋਵੋ ਨਾ, ਰੋਵੋ ਨਾ, ਰੋਵੋ ਨਾ ਬਾਪੂ ਜੀ, ਰੋਵੋ ਨਾ, ਨਾ ਰੋਣਾ ਨਹੀਂ ਹੈਗਾ।
ਗੁੱਡੀ ਬਚ ਰਹੇ ਮੇਰੀ ਭਾਈ।
ਗੁੱਡੀ ਬਚੂਗੀ, ਪਰਮਾਤਮਾ ਕਿਰਪਾ ਕਰੂਗਾ। ਨਾ, ਰੋਣਾ ਨਹੀਂ ਬਾਪੂ ਜੀ, ਕਰ ਰਹੇ ਆ, ਦੇਖੋ ਕੋਸ਼ਿਸ਼ਾਂ ਪੂਰੀਆਂ ਕਰ ਰਹੇ ਨੇ। ਨਹੀਂ, ਰੋਣਾ ਨਹੀਂ ਹੈਗਾ ਬਿਲਕੁਲ ਵੀ। ਸੋ ਇਸ ਰੋਂਦੇ ਹੋਏ ਬਾਪੂ ਜੀ ਦੀਆਂ ਇਸ ਬਾਪੂ ਜੀ ਦੇ ਅੱਥਰੂ ਦੇਖੋ। ਮੈਂ ਹਰਿਆਣਾ ਸਰਕਾਰ ਨੂੰ ਵੀ ਅਪੀਲ ਕਰਦਾ, ਖੱਟਰ ਸਾਹਿਬ, ਅੱਥਰੂ ਵੇਖੋ, ਤੁਸੀਂ ਉਹਨਾਂ ਦੇ ਲਈ ਲਗਾਤੇ, ਇਹਨਾਂ ਦਾ ਕੀ ਕਸੂਰ ਹੈ? ਕੀ ਤੁਸੀਂ ਜਦੋਂ ਬੈਰੀਕੇਡ ਕੀਤੇ ਨੇ, ਬੈਰੀਕੇਡ ਲਗਾਏ ਨੇ, ਐਂਬੂਲੈਂਸਾਂ ਕਿੱਥੋਂ ਕੱਢਣੀਆਂ ਨੇ? ਐਮਰਜੈਂਸੀ ਰਸਤੇ ਕੀ ਰੱਖੇ ਗਏ ਨੇ? ਜੇ ਅਸੀਂ ਕਿਸਾਨਾਂ ਦੇ ਸੰਘਰਸ਼ ਦੀ ਗੱਲ ਕਰਦੇ ਹਾਂ ਤਾਂ ਕਿਸਾਨਾਂ ਨੇ ਜੇ ਸੰਘਰਸ਼ ਲਗਾਏ, ਸੜਕਾਂ ਬਲੌਕ ਕੀਤੀਆਂ, ਤਾਂ ਧਿਆਨ 'ਚ ਰੱਖਿਆ ਵੀ ਜੇ ਐਂਬੂਲੈਂਸ ਆਉਂਦੀ ਹੈ ਤਾਂ ਉਹ ਆਪਾਂ ਕੱਢਣੀ ਹੈ। ਪਰ ਮੈਨੂੰ ਜਵਾਬ ਦਿੱਤਾ ਜਾਵੇ ਕਿ ਕੀ ਐਮਰਜੈਂਸੀ ਰਸਤੇ ਰੱਖੇ ਗਏ ਨੇ? ਪਰ ਅੱਜ ਇੱਕ ਮਰੀਜ਼ ਹੈ, ਸੀਰੀਅਸ ਮਰੀਜ਼ ਹੈ, ਬਾਪੂ ਜੀ ਦੇ ਇਸ ਅੱਥਰੂਆਂ ਵੱਲ ਵੇਖੋ। ਤੁਸੀਂ ਫਿਕਰ ਨਾ ਕਰੋ ਬਾਪੂ ਜੀ, ਸਭ ਠੀਕ ਹੋਏਗਾ। ਸੋ ਮੈਂ ਬੈਰੀਕੇਡ ਜਿਹੜੇ ਹੈਗੇ ਚੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੂਟਰ ਕਰਦੇ ਰਹੋ ਭਾਜੀ, ਹੂਟਰ ਕਰੋ, ਹੂਟਰ ਕਰ ਲਓ। ਸੋ ਦੇਖੋ ਸਰਕਾਰ ਦੀ ਨਲਾਇਕੀ, ਹਰਿਆਣਾ ਸਰਕਾਰ ਦੀ ਨਲਾਇਕੀ ਦਾ ਖਮਿਆਜ਼ਾ ਇੱਕ ਮਰੀਜ਼ ਨੂੰ ਭੁਗਤਣਾ ਪੈ ਰਿਹਾ ਹੈ, ਸੀਰੀਅਸ ਮਰੀਜ਼ ਨੂੰ। ਸੋ ਬਲ ਦਾ ਪ੍ਰਯੋਗ ਕਰ ਲਿਆ ਨੌਜਵਾਨਾਂ ਨੇ। ਲਓ ਜੀ, ਆ ਦੇਖੋ, ਜਿਨ੍ਹਾਂ ਨੂੰ ਸਰਕਾਰ ਅੱਤਵਾਦੀ ਦੱਸਦੀ ਆ, ਉਹਨਾਂ ਅੱਤਵਾਦੀਆਂ ਨੇ ਇੱਕ ਮਰੀਜ਼ ਦੀ ਜਾਨ ਬਚਾਈ ਹੈ। ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ, ਜਿਨ੍ਹਾਂ ਨੂੰ ਨਕਸਲੀ ਦੱਸਿਆ ਜਾਂਦਾ ਹੈ, ਉਹਨਾਂ ਨਕਸਲੀਆਂ ਨੇ ਅੱਜ ਇੱਕ ਮਰੀਜ਼ ਦੀ ਜਾਨ ਬਚਾਈ ਹੈ। ਪਰ ਸਰਕਾਰਾਂ ਨੇ ਇੱਕ ਮਰੀਜ਼ ਨੂੰ ਕੀ ਐਮਰਜੈਂਸੀ ਰਸਤੇ ਨਹੀਂ ਰੱਖਣੇ ਚਾਹੀਦੇ ਸੀ? ਵੇਖੋ। ਆਓ ਜੀ ਆਓ, ਕੈਮਰਾਮੈਨ ਨੂੰ ਜ਼ਰੂਰ ਕਹਾਂਗਾ, ਆਓ ਅੱਗੇ ਆਓ, ਅੱਗੇ ਆਓ ਸੈਣੀ ਸਾਹਿਬ। ਉਹ ਚੱਲਿਆ ਜੀ ਇਹ, ਲਓ ਜੀ, ਲਓ ਜੀ, ਚੱਕ ਕੇ ਨਦੀ ਦੇ ਵਿੱਚ ਗਏ ਬੈਰੀਕੇਡ, ਇਹ ਗਏ ਸਰਕਾਰ ਦੇ ਬੈਰੀਕੇਡ। ਚਲੋ, ਸੋ ਮਾਹੌਲ ਗਰਮਾਉਂਦਾ ਹੋਇਆ, ਨੌਜਵਾਨਾਂ ਦਾ ਜਿਹੜਾ ਜੋਸ਼ ਹੈਗਾ। ਸੋ ਸਰਕਾਰ ਜਵਾਬ ਦੇਵੇ ਕਿ ਐਮਰਜੈਂਸੀ ਰਸਤੇ ਨਹੀਂ ਰੱਖਣੇ ਚਾਹੀਦੇ ਸੀ? ਜੇ ਕਿਸਾਨਾਂ ਤੋਂ ਦੁਖੀ ਸੀ, ਕਿਸਾਨਾਂ ਦਾ ਡਰ ਸੀ, ਤਾਂ ਇੱਥੇ ਰਸਤੇ ਰੱਖਣੇ ਚਾਹੀਦੇ ਸੀ ਜਾਂ ਨਹੀਂ ਰੱਖਣੇ ਚਾਹੀਦੇ ਸੀ? ਕਿਸਾਨ ਜਥੇਬੰਦੀਆਂ ਨੇ ਸੰਘਰਸ਼ ਕੀਤੇ, ਵੱਡੇ ਵੱਡੇ ਸੜਕ ਜਾਮ ਕਰ ਦਿੱਤੇ, ਪਰ ਰਸਤਿਆਂ ਦਾ ਧਿਆਨ ਰੱਖਿਆ ਗਿਆ। ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਸਰ ਤੁਸੀਂ?
ਆਹੀ ਬਾਘੇ ਪੁਰਾਣੇ।
ਕੀ ਕਹੋਗੇ, ਸਰਕਾਰ ਨੇ ਬੈਰੀਕੇਡ ਲਗਾਤੇ ਪਰ ਐਂਬੂਲੈਂਸ ਫਸ ਗਈ ਹੈ ਜੀ?
ਇਹ ਬਹੁਤ ਮਾੜਾ ਕੀਤਾ ਇਹਨਾਂ ਨੇ।
ਲੋਕਤੰਤਰ ਦਾ ਗਲਾ ਘੁੱਟਦਾ ਇਹਨਾਂ ਨੇ, ਮੋਦੀ ਸਰਕਾਰ ਨੇ। ਦੇਖੋ, ਸਾਰਾ ਪੰਜਾਬ ਨਹੀਂ, ਹਰਿਆਣਾ ਨਹੀਂ, ਸਾਰੇ ਹਿੰਦੁਸਤਾਨ ਚੋਂ ਲੋਕ ਆਏ ਆ। ਜੇ ਇਹਨਾਂ ਨੂੰ ਇਸ ਗੱਲ ਤੋਂ ਸਬਕ ਸਿੱਖਣਾ ਚਾਹੀਦਾ ਔਰ ਇਹਨਾਂ ਨੂੰ ਸਮਝਣਾ ਚਾਹੀਦਾ ਹੈ ਕਿ ਇਹ ਪਬਲਿਕ ਲਈ, ਲੋਕਾਂ ਲਈ ਸਰਕਾਰ ਹੈ, ਨਾ ਕਿ ਲੋਕਾਂ ਨੂੰ ਮਾਰਨ ਲਈ ਸਰਕਾਰ ਹੈ। ਇਸ ਕਰਕੇ ਜੋ ਅੱਜ ਦੇ ਹਾਲਾਤ ਦੇਖੀ ਜਾ ਰਹੇ ਆ, ਜਿਨ੍ਹਾਂ ਨੇ ਬੈਰੀਕੇਡ ਲਾਏ, ਜੋ ਕੁਝ ਕੀਤਾ, ਉਹ ਪਬਲਿਕ ਦੇ ਮੂਹਰੇ ਜਦੋਂ ਹੜ੍ਹ ਆ ਜੇ ਉਦੋਂ ਕੁਝ ਨਹੀਂ ਕਰ ਸਕਦਾ। ਆਹ ਦੇ ਤੁਹਾਡੇ ਸਾਹਮਣੇ ਹੈ, ਆ ਇੱਕ ਮਰੀਜ਼ ਨੂੰ ਬਚਾਉਣ ਵਾਸਤੇ ਲੋਕਾਂ ਨੇ ਕੀ ਕੁਝ ਕੀਤਾ।
ਮੈਂ ਕਹਿੰਦਾ ਸਰ, ਇਹਨਾਂ ਨੇ ਇਹਨਾਂ ਨੂੰ ਕਿਸਾਨਾਂ ਨੂੰ ਨਕਸਲੀ ਦੱਸਿਆ ਜੀ, ਇਹਨਾਂ ਨੂੰ ਅੱਤਵਾਦੀ ਤੱਕ ਕੁਛ, ਮੈਂ ਕਿਹਾ ਅੱਤਵਾਦੀਆਂ ਨੇ ਜਾਨ ਬਚਾ ਲਈ ਜੀ ਅੱਜ ਫਿਰ।
ਜਿਹੜੇ ਆਪ ਅੱਤਵਾਦੀ ਹੋਣ ਉਹਨੂੰ ਦੂਜੇ ਅੱਤਵਾਦੀ ਦਿਸਦੇ ਆ। ਕਿਸਾਨ ਅੱਤਵਾਦੀ ਨਹੀਂ, ਜਿਹੜੇ ਉੱਪਰ ਬੈਠੇ ਆ ਸੈਂਟਰ 'ਚ ਮੁਗਲ ਬੈਠੇ ਆ। ਮੈਂ ਸਮਝਦਾ ਜਿੰਨਾ ਜੋ ਮੁਗਲਾਂ ਵੇਲੇ ਧੱਕਾ ਹੁੰਦਾ ਰਿਹਾ, ਉਹ ਅੱਜ ਵੀ ਉਹੀ ਹੋ ਰਿਹਾ। ਇਸ ਕਰਕੇ ਅਸੀਂ ਇਹ ਕਹਾਂਗੇ ਕਿ ਪਬਲਿਕ ਨੇ ਉਹਨਾਂ ਮੁਗਲਾਂ ਦੇ ਖਿਲਾਫ ਜਿਹੜੀ ਲੋਕਾਂ ਨੇ ਉਦੋਂ ਵੀ ਲੜਾਈ ਲੜੀ, ਦਸਾਂ ਪਾਤਸ਼ਾਹਾਂ ਨੇ ਲੜੀ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੇ ਲੜੀ, ਅੱਜ ਉਹ ਲੜਾਈ ਲੋਕ ਲੜ ਰਹੇ ਆ ਔਰ ਅਵੱਸ਼ ਜਿੱਤ ਕੇ ਆਉਣਗੇ ਔਰ ਇਹਨੂੰ ਲੋਕਾਂ ਲਈ ਜੋ ਹੈਗਾ ਉਹਨਾਂ ਦਾ ਲੋਕਾਂ ਦਾ ਬਣਦਾ ਹੱਕ ਆਪਦਾ ਲੈ ਕੇ ਹਟਣਗੇ ਲੋਕ।
ਕੀ ਨਾਮ ਹੈ ਸਰ ਤੁਹਾਡਾ, ਕਿਸ ਡਿਪਾਰਟਮੈਂਟ ਦੇ ਵਿੱਚੋਂ ਰਿਟਾਇਰ ਹੋ?
ਅਮਰਜੀਤ ਸਿੰਘ ਬਰਾੜ ਹੈ, ਮੈਂ ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਪੰਜਾਬ the senior vice president.
ਠੀਕ ਹੈ।
ਬਾਘਾ ਪੁਰਾਣਾ ਮੇਰਾ ਮੰਡੀ ਹੈ, ਜ਼ਿਲ੍ਹਾ ਮੋਗਾ, ਪੰਜਾਬ ਤੋਂ ਅਸੀਂ ਆਏ ਹਾਂ।
ਜੀ, ਬਹੁਤ ਸ਼ੁਕਰੀਆ ਜੀ। ਸੋ ਬਿਲਕੁਲ ਕਿਸਾਨ ਬਲ ਦਾ ਪ੍ਰਯੋਗ ਕਰ ਰਹੇ ਨੇ, ਪਰ ਇੱਥੇ ਇੱਕ ਮਰੀਜ਼ ਜਿਹੜਾ ਹੈਗਾ ਏ ਉਹ ਫਸਿਆ ਹੋਇਆ, ਐਂਬੂਲੈਂਸ ਫਸੀ ਹੋਈ ਹੈ। ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ।
ਪਿੱਛੇ ਕਰ ਲਓ ਯਾਰ ਥੋੜਾ।
ਸੋ ਮੈਂ ਕਹਿੰਦਾ ਵੀਰੋ, ਜਿਹੜੇ ਮੋਟਰਸਾਈਕਲਾਂ ਵਾਲੇ ਵੀ ਆ, ਉਹ ਐਂਬੂਲੈਂਸ ਨੂੰ ਪਹਿਲਾਂ, ਹਾਂਜੀ, ਇਹ ਇਹਨਾਂ ਨੂੰ ਕਹਿ ਰਹੇ ਆ ਜੀ, ਤੁਸੀਂ ਕਰੋ, ਕਰੋ ਵੀਰ ਜੀ ਕਰੋ। ਸੋ ਐਂਬੂਲੈਂਸ ਫਸੀ ਹੋਈ ਹੈ, ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ।
ਚੁੱਕ ਕੇ ਸੁੱਟੋ ਘੱਗਰ ਦੇ ਵਿੱਚ ਇਹਨੂੰ।
ਸੋ ਬਲ ਦਾ ਪ੍ਰਯੋਗ। ਸੋ ਜ਼ਰੂਰ ਜੀ, ਜ਼ਰੂਰ ਦਿਖਾਓ ਜੀ ਉੱਪਰ। ਦੇਖੋ ਤਾਕਤ, ਨੌਜਵਾਨਾਂ ਦੀ ਤਾਕਤ। ਹਰਿਆਣਾ ਸਰਕਾਰ ਦੀ ਨਲਾਇਕੀ, ਨਤੀਜਾ ਭੁਗਤਣਾ ਪਿਆ ਇੱਕ ਮਰੀਜ਼ ਨੂੰ। ਦੇਖੋ ਹਰਿਆਣਾ ਸਰਕਾਰ ਦੀ ਨਲਾਇਕੀ। ਤੇ ਹੁਣ ਨੌਜਵਾਨਾਂ ਨੇ ਉਸ ਐਂਬੂਲੈਂਸ ਨੂੰ ਕੱਢਿਆ, ਕਿਸਾਨ ਜਥੇਬੰਦੀਆਂ ਨੇ। ਲੋ ਜੀ, ਐਂਬੂਲੈਂਸ ਗਈ, ਜੈਕਾਰਿਆਂ ਦੀ ਗੂੰਜ ਦੇ ਵਿੱਚ ਐਂਬੂਲੈਂਸ ਨੂੰ ਕੱਢਿਆ ਗਿਆ ਇੱਥੋਂ। ਜੈਕਾਰਿਆਂ ਦੀ ਗੂੰਜ ਦੇ ਵਿੱਚ ਐਂਬੂਲੈਂਸ ਪਾਰ ਕਰ ਦਿੱਤੀ ਗਈ ਕਿਸਾਨ ਜਥੇਬੰਦੀਆਂ ਦੇ ਵੱਲੋਂ। ਸੋ ਜੈਕਾਰੇ ਲੱਗ ਰਹੇ ਨੇ।
ਸੋ ਨਿਹਾਲ! ਅਕਾਲ! ਸੋ ਨਿਹਾਲ! ਸਤਿ ਸ੍ਰੀ ਅਕਾਲ! ਮੋਦੀ ਸਰਕਾਰ! ਮੋਦੀ ਕੁੱਤਾ!
ਉਹ ਐਂਬੂਲੈਂਸ ਨੂੰ ਕੱਢ ਦਿੱਤਾ ਗਿਆ ਇੱਥੋਂ।
ਨੌਜਵਾਨ ਬਲ ਦਾ ਪ੍ਰਯੋਗ ਕਰਦੇ ਹੋਏ। ਸੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਸੱਜਣ ਸਿੰਘ ਸੈਣੀ ਦੇ ਨਾਲ ਜਗਦੀਪ ਸਿੰਘ ਥਲੀ, ਸ਼ੰਭੂ ਬੈਰੀਅਰ।